ਧਾਲੀਵਾਲ ਸਾਹਿਬ, ਅੱਜ ਜਿਹੜੀ ਤੁਸੀਂ ਮੋਹਾਲੀ SSP ਨੂੰ ਕੰਪਲੇਂਟ ਦਿੱਤੀ ਆ, ਕੀ ਹੈ ਉਹ ਕੰਪਲੇਂਟ, ਕੀ ਉਹ ਕਿਹਦੇ ਖਿਲਾਫ ਦਿੱਤੀ ਗਈ ਹੈ ਸਾਰੀ ਕੰਪਲੇਂਟ?
ਅਸੀਂ ਇਹ ਕੰਪਲੇਂਟ ਜੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਦਿੱਤੀ ਗਈ ਹੈ। ਇਹਦੇ ਵਿੱਚ Kangna Ranaut ਜੋ MP ਹੈ ਮੰਡੀ ਤੋਂ BJP ਦੀ, ਜੋ ਉਸਨੇ ਚੰਡੀਗੜ੍ਹ ਏਅਰਪੋਰਟ ਤੇ ਸਾਰੇ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਤੇ ਇਹ ਕਿਹਾ ਕਿ ਪੰਜਾਬ 'ਚ ਜਿਹੜਾ ਅੱਤਵਾਦ ਪੈਦਾ ਹੋ ਰਿਹਾ, ਉਹਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੈ ਕਿ ਇਹਦੇ ਖਿਲਾਫ ਜਿਹੜਾ ਕੇਸ ਦਰਜ ਕਰਿਆ ਜਾਵੇ ਦੇਸ਼ ਧਰੋਹੀ ਦਾ, ਪੰਜਾਬੀਆਂ ਨੂੰ ਬਦਨਾਮ ਕਰਨ ਦਾ ਤੇ ਹੋਰ ਧਾਰਾਵਾਂ ਲਾ ਕੇ ਇਹਦੇ ਖਿਲਾਫ ਸਖਤ ਐਕਸ਼ਨ ਜਿਹੜਾ ਉਹ ਕਰਨਾ ਚਾਹੀਦਾ ਹੈ।
ਧਾਲੀਵਾਲ ਸਾਹਿਬ, ਜੋ ਕੁਲਵਿੰਦਰ ਕੌਰ ਨੇ ਕੀਤਾ ਹੈ, ਕਾਨੂੰਨ ਅਨੁਸਾਰ ਉਹ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਉਹਨੂੰ?
ਉਹ ਕੀਤਾ ਨਹੀਂ ਕੀਤਾ, ਉਹਦੇ ਬਾਰੇ ਸਿੱਟ ਬੈਠੀ ਹੈ, ਉਹਦੇ ਬਾਰੇ ਅਸੀਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ। ਜੋ ਸਿੱਟ ਫੈਸਲਾ ਕਰੇਗੀ, ਅਦਾਲਤ ਫੈਸਲਾ ਕਰੇਗੀ, ਉਹਦੇ ਹਿਸਾਬ ਸਾਡਾ ਤਾਂ ਜੋ ਇੱਕ MP ਹੈ, ਜ਼ਿੰਮੇਵਾਰ ਹੈ, ਜੋ ਇੱਕ ਰੂਲਿੰਗ ਪਾਰਟੀ ਦੀ MP ਹੈ, ਉਹ ਪੰਜਾਬੀਆਂ ਨੂੰ ਸਾਰਿਆਂ ਨੂੰ ਅੱਤਵਾਦੀ ਕਹਿ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੋ BJP ਤੇ RSS ਦੀ ਲਾਈਨ ਹੈ, ਉਹ ਉਹਦੇ ਮੁਤਾਬਕ ਉਹ ਚੱਲ ਰਹੀ ਹੈ, ਤਾਂ ਉਹਦੀ ਨਿਖੇਧੀ ਕਰਦੇ ਆ।
ਧਾਲੀਵਾਲ ਸਾਹਿਬ ਵੀ ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ, ਤੇ ਤੁਸੀਂ ਕੀ ਚਾਹੁੰਦੇ ਹੋ ਕਿ Kangna Ranaut ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਉਸ ਦੇ ਖਿਲਾਫ ਫੌਜਦਾਰੀ ਕੇਸ ਦਰਜ ਹੋਣਾ ਚਾਹੀਦਾ, ਕੰਪਲੇਂਟ ਦਿੱਤੀ ਹੈ। ਦੂਜਾ ਅਸੀਂ ਇਹ ਵੀ ਮੰਗ ਕਰਦੇ ਹਾਂ ਹਾਈ ਕਮਾਂਡ ਤੋਂ, BJP ਜੀ ਤੋਂ ਤੇ ਪ੍ਰਧਾਨ ਮੰਤਰੀ ਜੀ ਤੋਂ, ਇਹਨੂੰ ਇਮੀਡੀਏਟਲੀ ਇਹਦੀ ਜਿਹੜੀ ਹੈ ਮੈਂਬਰਸ਼ਿਪ ਖਤਮ ਕਰਨ, ਇਹਨੂੰ ਪਾਰਟੀ ਚੋਂ ਕੱਢਣ, ਕਿਉਂਕਿ ਜਿਹੜਾ ਆਪਣਾ ਪੰਜਾਬ ਹੈ ਇਹ ਪਾਕਿਸਤਾਨ ਦੇ ਨੇੜੇ ਲੱਗਦਾ, ਬਾਰਡਰ ਸਟੇਟ ਹੈ, ਤੇ ਪਹਿਲਾਂ ਹੀ ਪੰਜਾਬ 1980 ਦੇ ਕਰੀਬ ਕਿੰਨੇ ਦਹਾਕੇ ਜਿਹੜਾ ਉਹ ਪੰਜਾਬ ਨੇ ਅੱਤਵਾਦ ਦਾ ਜਿਹੜਾ ਉਹ ਭੋਗਿਆ ਹੈ ਦੁਖਾਂਤ ਸਾਰੇ ਪੰਜਾਬੀਆਂ ਨੇ, ਇਹ ਦੁਬਾਰਾ ਪੈਦਾ ਕਰਨਾ ਚਾਹੁੰਦੀ ਹੈ, ਇਹਨੂੰ ਤਾਂ ਇਮੀਡੀਏਟਲੀ ਸਸਪੈਂਡ ਕਰਨਾ ਚਾਹੀਦਾ।
ਤੇ ਧਾਲੀਵਾਲ ਸਾਹਿਬ ਵੀ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਕੁਲਵਿੰਦਰ ਕੌਰ ਦੇ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੇ Kangna Ranaut ਦੇ ਉੱਪਰ ਤੁਸੀਂ ਕਿਹੜੀਆਂ ਧਾਰਾਵਾਂ ਦੀ ਮੰਗ ਕਰਦੇ ਹੋ?
ਅਸੀਂ ਕੰਗਣਾ ਦੇ ਖਿਲਾਫ ਤਾਂ ਆਪਣਾ 295 ਏ ਤੇ
295, 124 ਏ,
124 ਏ, 295 ਤੇ 353, 499।
353,
ਅਸੀਂ ਇਹ ਧਾਰਾਵਾਂ ਦੀ ਮੰਗ ਕੀਤੀ। ਉਹਦੀ ਕੁਲਵਿੰਦਰ ਕੌਰ ਦੀ ਗੱਲ ਹੈ, ਉਹ ਤਾਂ ਹੁਣ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ। ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿੰਦੇ ਵੀ ਕੀ ਹੋਇਆ ਕੀ ਨਹੀਂ ਹੋਇਆ, ਉਹ ਤਾਂ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਗੱਲ ਤਾਂ ਇਹ ਤਾਂ ਇਹਨੇ ਤਾਂ ਸ਼ਰੇਆਮ ਵੀਡੀਓ ਵਾਇਰਲ ਕਰਕੇ ਇਹ ਤਾਂ ਸ਼ਰੇਆਮ ਬੋਲੀ ਪੰਜਾਬੀਆਂ ਦੇ ਅਗੇਂਸਟ। ਪਹਿਲਾਂ ਤਾਂ ਪਰਚਾ ਇਹਦੇ ਪਰ ਦਰਜ ਹੋ ਜਾਣਾ ਚਾਹੀਦਾ ਸੀ। ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਤੇ ਪ੍ਰਸ਼ਾਸਨ ਦੀ ਜਿਹੜੀ ਨਿਖੇਧੀ ਕਰਦੇ ਹਾਂ, ਇਹਦੇ ਨਾਲ ਪਰਚਾ ਦਰਜ ਕਿਉਂ ਨਹੀਂ ਹੋਇਆ? ਕਿਉਂ ਸਾਨੂੰ ਵਕੀਲਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉਰੇ ਆਉਣਾ ਪੈ ਰਿਹਾ ਵੀ ਇਹਦੇ ਖਿਲਾਫ ਪਰਚਾ ਦਰਜ ਕਰੋ? ਉਹ ਤਾਂ ਬਣਦਾ ਹੀ ਹੈ, ਵੀਡੀਓ ਤੋਂ ਹੀ ਬਣਦਾ।
ਧਾਲੀਵਾਲ ਸਾਹਿਬ ਵੀ ਜਿਹੜੀ ਚਪੇੜ ਵੱਜੀ ਹੈ, ਉਹਦੀ ਗੂੰਜ ਜਿਹੜੀ ਹੈ ਕਿ ਇਕੱਲੀ ਭਾਰਤ ਵਿੱਚ ਹੀ ਨਹੀਂ ਸਗੋਂ ਪੂਰੀ ਦੁਨੀਆ ਵਿੱਚ ਉਹਦੀ ਗੱਲਬਾਤ ਹੋ ਰਹੀ ਹੈ, ਚਰਚਾ ਹੋ ਰਹੀ ਹੈ। ਪਰ ਜਿਹੜੀ ਭਾਰਤ ਦੀ ਜਾਂ ਕੇਂਦਰ ਦੇ ਵਿੱਚ ਇਸ ਨਵੀਂ ਸਰਕਾਰ ਬਣੀ ਹੈ, ਕਿਸੇ ਦੇ ਵੱਲੋਂ ਵੀ ਕੋਈ ਇਸ ਦੇ ਉੱਪਰ ਬਿਆਨ ਕਿਉਂ ਨਹੀਂ ਆ ਰਿਹਾ?
ਚਪੇੜ ਵੱਜੀ ਨਹੀਂ ਵੱਜੀ, ਇਹ ਤਾਂ ਮੈਂ ਤੁਹਾਨੂੰ ਦੱਸਿਆ, ਇਹ ਤਾਂ ਇਨਕੁਆਇਰੀ ਦਾ ਮੈਟਰ ਹੈ। ਜੋ ਇਹ ਪੰਜਾਬੀਆਂ ਦੇ ਅਗੇਂਸਟ ਬੋਲੀ ਹੈ, ਉਹਦੇ ਅਗੇਂਸਟ ਕਿਉਂ ਨਹੀਂ ਐਕਸ਼ਨ ਕਰ ਰਿਹਾ? ਅਸੀਂ ਤਾਂ ਉਹਦੇ ਅਗੇਂਸਟ ਐਕਸ਼ਨ ਦੀ ਮੰਗ ਕਰ ਰਹੇ ਹਾਂ। ਸਾਰਾ ਜਿਹੜਾ ਭਾਈਚਾਰਾ ਹੈ ਪੰਜਾਬ ਦਾ ਤੇ ਸਾਰੇ ਇੰਡੀਆ ਲੈਵਲ ਦੇ ਵਕੀਲ ਵੀ ਅਸੀਂ ਇਕੱਠੇ ਹੋਵਾਂਗੇ ਜਿਹਦੇ ਖਿਲਾਫ ਪਰਚਾ ਦਰਜ ਨਹੀਂ ਕਰੇਗੀ।
ਤੇ ਧਾਲੀਵਾਲ ਸਾਹਿਬ ਜੀ, ਲਗਾਤਾਰ ਜੇ ਦੇਖਿਆ ਜਾਵੇ, ਇੱਕ ਪਾਸੇ ਸਿੱਖਾਂ ਨੂੰ ਵੱਡੇ ਭਰਾ ਕਿਹਾ ਜਾਂਦਾ ਆ ਕੇਂਦਰ ਸਰਕਾਰ ਦੇ ਵਿੱਚ, ਚਾਹੇ ਉਹ ਆਪਣਾ ਪ੍ਰਧਾਨ ਮੰਤਰੀ ਸਾਹਿਬ, ਚਾਹੇ ਗ੍ਰਹਿ ਮੰਤਰੀ ਜਾਂ ਕੋਈ ਵੀ ਹੋਣ, ਉਹ ਜਦੋਂ ਲੋੜ ਹੁੰਦੀ ਹੈ ਤੇ ਸਿੱਖਾਂ ਨੂੰ ਵੱਡੇ ਭਰਾ ਕਹਿੰਦੇ ਨੇ, ਪਰ ਦੂਜੇ ਪਾਸੇ ਉਹਨਾਂ ਦਾ ਹੀ ਵਿਅਕਤੀ ਜਿਹੜੇ ਆ ਕਿ ਸਿੱਖਾਂ ਨੂੰ ਅੱਤਵਾਦੀ ਕਹਿੰਦੇ ਨੇ, ਪੰਜਾਬੀਆਂ ਨੂੰ ਅੱਤਵਾਦੀ ਕਹਿੰਦੇ ਨੇ। ਇਹ ਕਿਹੜੀ ਨੀਤੀ ਦਾ ਸ਼ਿਕਾਰ ਕੀਤਾ ਜਾ ਰਿਹਾ ਪੰਜਾਬ ਨੂੰ?
ਇਹ ਜਾਣ ਬੁੱਝ ਕੇ, ਭਰਾ ਜਾਣ ਬੁੱਝ ਕੇ ਕਹਿ ਰਹੇ ਆ। ਜੋ Kangna Ranaut ਨੇ ਬੋਲਿਆ, ਇਹ RSS ਤੇ BJP ਦੀ ਜਿਹੜੀ ਪਾਲਿਸੀ ਹੈ ਕਿ ਥੋੜ੍ਹਾ ਜਿਹਾ ਟੀਕਾ ਲਾ ਕੇ ਦੇਖ ਲਓ ਲੋਕਾਂ ਘੱਟ ਗਿਣਤੀਆਂ ਤੇ, ਚਾਹੇ ਉਹ ਘੱਟ ਗਿਣਤੀਆਂ ਹੋਣ, SC ਭਾਈਚਾਰਾ ਹੋਵੇ, ਮੁਸਲਮਾਨ ਹੋਣ, ਸਿੱਖ ਹੋਣ, ਈਸਾਈ ਹੋਣ, ਟੀਕਾ ਲਾ ਕੇ ਦੇਖਦੇ ਆ ਵੀ ਲੋਕ ਕਿੰਨਾ ਕੁ ਰਿਜ਼ੈਂਟਮੈਂਟ ਕਰਦੇ ਆ ਇਸ ਦੀ, ਉਹਦੇ ਹਿਸਾਬ ਨਾਲ ਫਿਰ ਚੱਲਦੇ ਆ। ਜਦੋਂ ਇਹਨਾਂ ਨੂੰ ਲੱਗਿਆ ਵੀ ਕੋਈ ਹਾਲਾਤ ਖਰਾਬ ਹੋਣ ਵਾਲੇ ਆ, ਫਿਰ ਉਹਦੇ ਖਿਲਾਫ ਐਕਸ਼ਨ ਵੀ ਥੋੜ੍ਹਾ ਬਹੁਤਾ ਕਰ ਦਿੰਦੇ ਆ। ਇਹ ਤਾਂ ਜਾਣ ਬੁੱਝ ਕੇ ਬੋਲ ਰਹੇ ਆ 10 ਸਾਲ ਤੋਂ। ਇਹ ਇਕੱਲੀ Kangna Ranaut ਥੋੜ੍ਹਾ, ਇਹ ਤਾਂ ਪਾਲਿਸੀ ਆ। ਤੁਸੀਂ ਦੇਖੋਗੇ ਪ੍ਰਧਾਨ ਮੰਤਰੀ ਖੁਦ ਬੋਲਦਾ ਹੈ, ਬਾਕੀ ਤਾਂ ਛੱਡੋ, ਇਹਨਾਂ ਨੂੰ ਕੀ ਕਹੇਗਾ ਉਹ।
ਤੇ ਜੇ ਇਸ ਕੰਪਲੇਂਟ ਦੇ ਉੱਪਰ ਕੋਈ ਕਾਰਵਾਈ ਨਾ ਕੀਤੀ ਗਈ Kangna Ranaut ਦੇ ਖਿਲਾਫ, ਤਾਂ ਤੁਸੀਂ ਅੱਗੇ ਕੀ ਐਕਸ਼ਨ ਲਓਗੇ?
ਅਗਰ ਪੁਲਿਸ ਨੇ ਕੋਈ ਐਕਸ਼ਨ ਨਾ ਕੀਤਾ, ਪੰਜਾਬ ਸਰਕਾਰ ਨੇ, ਤਾਂ ਅਸੀਂ ਮੋਹਾਲੀ ਅਦਾਲਤ ਦੇ ਵਿੱਚ ਕੰਪਲੇਂਟ ਪਾਵਾਂਗੇ ਪ੍ਰਾਈਵੇਟ, ਜਿਹਨੂੰ ਇਸਤਗਾਸਾ ਕਹਿੰਦੇ ਆ, ਤੇ ਕਾਨੂੰਨ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਸਜ਼ਾ ਦਵਾਈ ਜਾਵੇ, ਜੋ ਇਹਨੇ ਪੰਜਾਬੀਆਂ ਦਾ, ਸਾਰਿਆਂ ਦਾ, 3 ਕਰੋੜ ਪੰਜਾਬੀਆਂ ਨੇ ਜਿਹੜੀ ਇਹਨੇ ਬੇਇੱਜ਼ਤੀ ਕੀਤੀ ਹੈ ਤੇ ਉਹਨਾਂ ਨੂੰ ਬਦਨਾਮ।
ਠੀਕ।